ਬਰਨਾਲਾ ਦੀ ਜ਼ਿਮਨੀ ਚੋਣ ਦੇ ਮੱਦੇਨਜ਼ਰ ਸਿਆਸੀ ਪਾਰਟੀਆਂ ਵੱਲੋਂ ਆਪਣੀਆਂ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ ਤੇ ਇਸੇ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਬਰਨਾਲਾ ਦੇ ਵਿੱਚ ਜ਼ਿਲ੍ਹਾ ਪੱਧਰੀ ਬੈਠਕ ਕੀਤੀ ਹੈ ਤੇ ਨੌਜਵਾਨ ਵਿੰਗ ਸਮੇਤ ਹੋਰ ਕਈ ਕਮੇਟੀਆਂ ਦਾ ਗਠਨ ਕੀਤਾ ਹੈ ਤੇ ਨੌਜਵਾਨਾਂ ਨੂੰ ਇਸ ਮੌਕੇ ਨਿਯੁਕਤੀ ਪੱਤਰ ਵੀ ਵੰਡੇ ਗਏ ਨੇ। ਤੇ ਪਾਰਟੀ ਆਗੂਆਂ ਨੇ ਕਿਹਾ ਹੈ ਕਿ ਇਸ ਜ਼ਿਮਨੀ ਚੋਣ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ ਤੇ ਪਾਰਟੀ ਬਰਨਾਲਾ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਜ਼ਿਮਨੀ ਚੋਣ ਜਿੱਤੇਗੀ।
ਜਿੰਨੇ ਇਸ ਦੇ ਵਿੱਚ ਤਿੰਨ ਹਲਕਿਆਂ ਦੇ ਵਿੱਚ ਪੈਂਦੀ ਸਾਡੀ ਨੌਜਵਾਨੀ ਹੈ, ਅਸੀਂ ਉਹਨਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਤਾਂ ਕੀਤੀ ਹੈ ਕਿਉਂਕਿ ਜਿਹੜੀਆਂ ਪੰਜਾਬ ਔਰ ਸਾਡੇ ਦੇਸ਼ ਦੇ ਉੱਪਰ ਚੱਲ ਰਹੀਆਂ ਜਿਹੜੀਆਂ ਕਰੋਪੀਆਂ ਨੇ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਸਭ ਤੋਂ ਮੇਨ ਗੱਲ ਜਿਹੜੀ ਹੈਗੀ ਹੈ ਨਸ਼ਾ, ਲੱਖ ਰੋਕਣ ਦੇ ਬਾਵਜੂਦ, ਭਾਵੇਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਵੀ ਕੀਤੀ ਤਾਂ ਵੀ ਇੱਥੇ ਨਸ਼ਾ ਵਿਕਿਆ, ਜੇ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਵੀ ਨਸ਼ਾ ਵਿਕਿਆ। ਹੁਣ ਉਸ ਦੇ ਲਈ ਲੜਾਈ ਲੜਨ ਦੇ ਲਈ ਅਸੀਂ ਇਹ ਨੌਜਵਾਨਾਂ ਨੂੰ ਜਿਹੜਾ ਹੈਗਾ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਆ, ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਤੋਂ ਇਲਾਵਾ ਇਸ ਧਰਤੀ ਦੇ ਉੱਪਰ, ਇਸ ਲੋਕਾਈ ਦੇ ਵਿੱਚ ਜਿਹੜੀਆਂ ਆ ਰਹੀਆਂ ਸਾਡੇ ਮਜ਼ਦੂਰਾਂ ਨੂੰ, ਸਾਡੇ ਕਿਸਾਨਾਂ ਨੂੰ, ਸਾਡੇ ਵਪਾਰੀਆਂ ਨੂੰ ਮੁਸ਼ਕਲਾਂ ਨੇ, ਖਾਸ ਕਰਕੇ ਲੁੱਟ ਲੁਟਾਈ ਜਿਹੜੀ ਤੁਸੀਂ ਆਮ ਹੀ ਦੇਖਦੇ ਹੋ, ਇੱਥੇ ਲੁੱਟ ਲਿਆ ਤੇ ਗੋਲੀ ਨਾਲ ਸ਼ੂਟ ਕਰ ਦਿੱਤਾ, ਕੋਈ ਇੱਥੇ ਸੇਫ ਨਹੀਂ ਹੈ। ਉਹਨਾਂ ਸਾਰੀਆਂ ਗੱਲਾਂ ਦੇ ਲਈ ਅਸੀਂ ਆਪਣੇ ਨੌਜਵਾਨਾਂ ਨੂੰ ਲਾਮਬੰਦ ਕੀਤਾ ਬਾਈ।
ਅਸੀਂ ਪੰਜਾਬ ਦੀਆਂ ਜ਼ਿਮਨੀ ਚੋਣਾਂ ਜਿੰਨੀਆਂ ਵੀ ਇਸ ਤੋਂ ਪਹਿਲਾਂ ਹੋਈਆਂ, ਸਾਰੀਆਂ ਚੋਣਾਂ ਦੇ ਵਿੱਚ ਪਾਰਟੀ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਗਾ, ਉੱਥੇ ਬਣਦਾ ਰੋਲ ਆਪਣਾ ਅਦਾ ਕੀਤਾ ਗਾ। ਹੁਣ ਵੀ ਜਿਹੜੀਆਂ ਇਹ ਜ਼ਿਮਨੀ ਚੋਣਾਂ ਹੋਣਗੀਆਂ, ਉਹਦੇ ਵਿੱਚ ਪਾਰਟੀ ਸਾਰੀਆਂ ਜ਼ਿਮਨੀ ਚੋਣਾਂ ਦੇ ਵਿੱਚ ਪੂਰੀ ਤਕੜੇ ਹੋ ਕੇ ਚੋਣ ਲੜੂਗੀ ਤੇ ਪੰਜਾਬ ਦੇ ਵਾਸੀਆਂ ਨੂੰ, ਲੋਕਾਂ ਨੂੰ ਦੱਸੂਗੀ ਕਿਹੜੀਆਂ ਪਾਰਟੀਆਂ ਨੇ ਅੱਜ ਤੱਕ ਸਾਡੇ ਲੋਕਾਂ ਦੇ ਨਾਲ ਕੋਈ ਇਨਸਾਫ ਦੀ ਗੱਲ ਕੀਤੀ ਹੈ ਜਾਂ ਨਹੀਂ ਕੀਤੀ। ਉਹਦੇ ਵਾਸਤੇ ਅਸੀਂ ਪੂਰੀ ਤਰ੍ਹਾਂ ਆਪਣੇ ਪਾਰਟੀ ਦਾ ਏਜੰਡਾ ਲੈ ਕੇ ਚੋਣਾਂ ਦੇ ਮੈਦਾਨ ਵਿੱਚ ਜਾਵਾਂਗੇ। ਏਜੰਸੀਆਂ ਦਾ ਕੰਮ ਹੁੰਦਾ ਗਾ ਇਹ ਭੁਲੇਖੇ ਵਿੱਚ ਪਾਉਣਾ ਲੋਕਾਂ ਨੂੰ, ਸੰਗਤ ਨੂੰ, ਪਰ ਇਹ ਸੰਗਤ ਨੇ ਦੇਖਣਾ ਹੁੰਦਾ, ਲੋਕਾਂ ਨੇ ਦੇਖਣਾ ਹੁੰਦਾ ਗਾ ਕਿ ਕਿਹੜੀ ਪਾਰਟੀ ਜਿਹੜੀ ਅੱਜ ਤੱਕ ਇੱਕ ਏਜੰਡੇ ਨੂੰ ਲੈ ਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਤੋਂ ਕਿਹੜੇ ਏਜੰਡੇ ਦੇ ਉੱਪਰ ਆ ਕੇ ਪੰਜਾਬ ਦੇ ਲੋਕਾਂ ਦੇ ਲਈ, ਸਿੱਖ ਪੰਥ ਦੇ ਲਈ, ਪੰਜਾਬ ਦੀ ਚੜ੍ਹਦੀ ਕਲਾ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਇੱਕੋ ਹੀ ਏਜੰਡੇ 'ਤੇ, ਇੱਕ ਰਸਤੇ ਦੇ ਉੱਤੇ ਰਹਿ ਕੇ ਆਪਣਾ ਚੱਲਦੇ ਆ ਰਹੇ ਨੇ। ਉਹ ਪੱਕੇ ਨੇ, ਉਹ ਧਾਰਨੀ ਨੇ ਕਿ ਜਿਹੜਾ ਕਿ ਪੰਥ ਸਿੱਖ ਨਾਲ ਹਮੇਸ਼ਾ ਹੀ ਏਜੰਸੀਆਂ, ਸਰਕਾਰਾਂ ਧੱਕਾ ਕਰਦੀਆਂ ਆ ਰਹੀਆਂ ਨੇ, ਉਹਨਾਂ ਦੇ ਖਿਲਾਫ ਸਰਦਾਰ ਸਿਮਰਨਜੀਤ ਸਿੰਘ ਮਾਨ ਚਾਹੇ ਪਾਵਰ ਤੋਂ ਬਾਹਰ ਹੋਣ, ਚਾਹੇ ਪਾਵਰ ਦੇ ਵਿੱਚ ਹੋਣ, ਉਹ ਆਪਣਾ ਰੋਲ ਅਦਾ ਕਰਦੇ ਆ ਰਹੇ ਨੇ।
ਅੱਜ ਜਿਹੜੇ ਅਸੀਂ ਨੌਜਵਾਨਾਂ ਦੀਆਂ ਜਥੇਬੰਦਕ ਕਰ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚ ਹੀ ਕਰ ਰਹੇ ਹਾਂਗੇ। ਖਾਸ ਤੌਰ ਤੇ ਅਸੀਂ ਬਰਨਾਲੇ ਜ਼ਿਲ੍ਹੇ ਦੇ ਵਿੱਚ 21 21 ਮੈਂਬਰੀ ਕਮੇਟੀ ਹਲਕਾ ਵਾਈਜ਼ ਵੀ ਬਣਾਈ ਹੈ ਔਰ ਜ਼ਿਲ੍ਹੇ ਦੀ ਕਮੇਟੀ ਵੀ ਬਣਾਈ ਹੈ। ਤੇ ਮੇਰੇ ਨਾਲ ਸੁਖਚੈਨ ਸਿੰਘ ਸੰਘੇੜਾ ਯੂਥ ਦੇ ਪ੍ਰਧਾਨ ਬੈਠੇ ਹੈ, ਗੁਰਪ੍ਰੀਤ ਸਿੰਘ ਖੁੱਡੀ ਜੋ ਪੰਜਾਬ ਦੇ ਸੈਕਟਰੀ ਨੇ, ਗੁਰਨੈਬ ਸਿੰਘ ਜੀ ਜੋ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨੇ, PSC member Onkar Singh Brar, Harbans Singh ji Salempur ਸਾਹਿਬ ਜੋ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਨੇ ਪੰਜਾਬ ਦੇ। ਤੇ ਅਸੀਂ ਅੱਜ ਉਹਨਾਂ ਨੌਜਵਾਨਾਂ ਨੂੰ ਨਾਲੇ ਤਾਂ ਨਿਯੁਕਤੀ ਪੱਤਰ ਦੇਣੇ ਹੈਗੇ ਆ ਸਿਮਰਨਜੀਤ ਮਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਔਰ ਅਸੀਂ ਆਉਣ ਵਾਲੀਆਂ ਹਰੇਕ ਚੋਣਾਂ, ਕਿਉਂਕਿ ਜਿਹੜਾ ਨੌਜਵਾਨ ਹੈ ਉਹ ਪਾਰਟੀ ਦੀ, ਹਰੇਕ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ। ਸੋ ਜਿਹੜੀ ਸੋਚ ਹੈ, ਸਾਡੀ ਸੋਚ ਸਰਬੱਤ ਦੇ ਭਲੇ ਦੀ ਸੋਚ ਹੈ, ਉਸ ਨੂੰ ਲੈ ਕੇ ਅਸੀਂ ਪਾਰਟੀ ਕੰਮ ਕਰ ਰਹੀ ਹੈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨੇ ਆਈ। ਇਹੀ ਕੁਝ ਅਸੀਂ ਨੌਜਵਾਨਾਂ ਦੀ ਸਕੂਲਿੰਗ ਕਰ ਰਹੇ ਹਾਂ। ਇਹ ਸਾਰੇ ਨੌਜਵਾਨ ਜਿਹੜੇ ਸੀਨੀਅਰ ਲੀਡਰਸ਼ਿਪ ਸਾਡੀ ਆਈ ਹੈ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਤੇ ਉਹਨਾਂ ਨੂੰ ਅੱਜ ਅਸੀਂ ਨਿਯੁਕਤੀ ਪੱਤਰ ਦੇਣੇ ਆ ਤਾਂ ਕਿ ਅਸੀਂ ਆਉਣ ਵਾਲੀਆਂ ਸਾਰੀਆਂ ਚੋਣਾਂ ਇਹਨਾਂ ਨੌਜਵਾਨਾਂ ਦੇ ਬਲਬੂਤੇ ਤੇ ਲੜਨੀਆਂ ਨੇ, ਇਹਨਾਂ ਨੂੰ ਅੱਗੇ ਲਾ ਕੇ ਲੜਨੀਆਂ ਨੇ। ਭਵਿੱਖ ਦਾ ਇਹ ਸਾਡੇ ਆਉਣ ਵਾਲਾ ਭਵਿੱਖ ਹੈ ਜਿਹੜਾ ਨੌਜਵਾਨ ਸਾਡਾ ਅੱਗੇ ਆਵੇ, ਫਰੰਟ ਲਾਈਨ ਤੇ ਆ ਕੇ ਲੜਾਈ ਲੜੇ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।